ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਰੱਜੀ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਕੀ ਗੱਲਬਾਤ ਹੋਈ ਜਿਹੜਾ ਘਰ ਦਾ ਸਮਾਨ ਸਾਰਾ ਸੜ ਗਿਆ?
ਆਏ ਬੂਹਾ ਮਾਰ ਕੇ ਚਲ ਗਏ ਸੀ ਤੇ ਚੱਲਦਾ ਰਹਿ ਗਿਆ ਤੇ ਅਸੀਂ ਲੰਗਰ ਖਾਣ ਗਏ ਹਾਂ ਗੋਇੰਦਵਾਲ ਸਾਹਿਬ ਤੋਂ।
ਹੂੰ।
ਆਉਂਦਿਆਂ ਸਾਨੂੰ ਕਿਸੇ ਨੇ ਫੋਨ ਕੀਤਾ, ਸਾਰਾ ਕੁਝ ਮੱਚਣ ਡਿਆ ਤੁਹਾਡਾ।
ਕਿੰਨਾ ਕੁ ਜਿਹੜਾ ਸਮਾਨ, ਕਿਹੜੀ ਕਿਹੜੀ ਚੀਜ਼ ਸੜ ਗਈ?
ਏਸੀ ਸੜਿਆ, ਐਲ ਸੀ ਡੀ, ਸੋਫੇ, ਬੈੱਡ, ਸਾਰਾ ਕੁਝ ਸੜ ਗਿਆ ਅੰਦਰੋਂ।
ਹੂੰ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਹੋ ਹੀ ਗਿਆ ਦੋ ਕੁ ਲੱਖ ਦਾ।
ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ?
ਸਾਨੂੰ ਫਿਰ ਫੋਨ ਕੀਤਾ ਕਿਸੇ ਨੇ, ਤੁਹਾਨੂੰ ਪਤਾ ਲੱਗਾ।
ਮੁਹੱਲਾ ਵਾਸੀਆਂ ਨੇ ਮਦਦ ਕੀਤੀ ਪੂਰੀ?
ਹਾਂਜੀ ਹਾਂਜੀ, ਸਾਰਾ ਮਹੱਲਾ ਆ ਗਿਆ ਜੀ।
ਹੂੰ। ਤਾਂ ਅਹ, ਸਰਕਾਰ ਕੋਲੋਂ ਕੀ ਮੰਗ ਕਰਦੇ ਜੀ?
ਸਾਡਾ ਜੋ ਵੀ ਸੜਿਆ ਸਾਨੂੰ ਮੁਨਾਫਾ ਮਿਲਣਾ ਚਾਹੀਦਾ ਜੀ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਦੋ ਬੇਟੇ ਮੇਰੇ, ਦੋ ਬੇਟੀਆਂ ਬਸ, ਇੱਕ ਬੱਲਾ ਨੌ।
ਹਾਂਜੀ, ਕੀ ਨਾਂ ਤੁਹਾਡਾ ਜੀ?
ਪ੍ਰੀਤੀ ਦੇਵਾ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ ਭਾਜੀ।
ਆ ਕੀ ਗੱਲਬਾਤ ਹੋਈ ਤੁਹਾਡੇ ਗੁਆਂਢੀਆਂ ਦੇ ਜਿਹੜੇ ਅੱਗ ਲੱਗੀ ਆ?
ਭਾਜੀ, ਅਸੀਂ ਉਹ ਗਏ ਸੀ ਲੰਗਰ ਖਾਣ, ਬੂਹਾ ਵੱਜਿਆ ਸੀ ਇਹਨਾਂ ਦਾ ਅਤੇ ਸਾਨੂੰ ਨਹੀਂ ਪਤਾ ਇਹਨਾਂ ਦੇ ਕਿਤੇ ਏਸੀ ਤੋਂ ਅੱਗ ਲੱਗਦੀ ਲੱਗਦੀ ਸਾਰਾ ਸਮਾਨ ਹੀ ਲੂਸ ਗਿਆ ਵਾ ਅਤੇ ਅਸੀਂ ਮਗਰ ਫੋਨ ਕੀਤਾ ਵੀ ਅੱਗ ਕਿੱਥੋਂ ਲੱਗੀ ਆ ਅਤੇ ਵੇਖਿਆ ਤਾਂ ਇਹਨਾਂ ਦੇ ਅੰਦਰ ਬੂਹਾ ਜਿੰਦਰਾ ਵੱਜਾ ਸੀ, ਅੰਦਰ ਭਾਂਬੜ ਮੱਚਣ ਦਿਆ ਸੀ।
ਹੂੰ। ਹੂੰ। ਹੂੰ।
ਅਤੇ ਫਿਰ ਇਹਨਾਂ ਨੂੰ ਫੋਨ ਕੀਤਾ ਅਤੇ ਇਹਨਾਂ ਨੇ ਆ ਕੇ ਵੇਖਿਆ ਤਾਂ ਇਹਨਾਂ ਦਾ ਸਾਰਾ ਸਮਾਨ ਹੀ ਲੂਸਿਆ ਸੀ ਅੰਦਰ, ਸਾਰੇ ਅੱਗ ਲੱਗੀ ਸੀ।
ਹੂੰ।
ਫਿਰ ਅੱਗ ਉੱਗ ਸਾਰਿਆਂ ਨੇ ਬੁਝਾਈ, ਗੁਆਂਢੀਆਂ ਆਂਢੀਆਂ ਨੇ ਸਾਰਿਆਂ ਨੇ।
ਕਿ ਕਿ ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਗਿਆ?
ਦੋ ਲੱਖ ਰੁਪਈਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ।
ਹੂੰ।
ਕਿਸ਼ਤਾਂ 'ਤੇ ਇਹਨਾਂ ਨੇ ਸਮਾਨ ਲਿਆ ਸੀ, ਸਾਰਾ ਇਹਨਾਂ ਦਾ ਮੱਚ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੈਗੀ ਆ ਸਾਢੇ ਕੁ ਦਸ ਵਜੇ ਦੀ।
ਹੂੰ। ਮੁਹੱਲਾ ਵਾਸੀਆਂ ਨੇ ਪੂਰੀ ਮਦਦ ਕੀਤੀ ਆ?
ਹਾਂਜੀ, ਸਾਰਿਆਂ ਨੇ ਆ ਕੇ ਅੱਗ ਉੱਗ ਬੁਝਾਈ, ਪਾਣੀ ਪੂਣੀ ਘਰਾਂ ਘੁਰਾਂ 'ਚੋਂ ਫੜਿਆ ਅਤੇ ਆਪਾਂ ਮੋਟਰ ਵੀ ਨਹੀਂ ਬੰਦ ਕੀਤੀ ਸੀ ਇਹਨਾਂ ਨੇ ਬੱਤੀ ਦਾ ਕਰਕੇ, ਬੱਤੀ ਅੰਦਰ ਸਾਰਾ ਮੱਚਣ ਦਿਆ ਸੀ ਅਤੇ ਘਰਾਂ 'ਚੋਂ ਲੋਕਾਂ ਨੇ ਪਾਣੀ ਲਿਆ ਲਿਆ ਕੇ ਅਤੇ ਅੱਗ ਬੁਝਾਈ ਇਹਨਾਂ ਦੀ।
ਹੂੰ। ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹਨਾਂ ਦੇ ਸੁਣਵਾਈ ਕੀਤੀ ਜਾਵੇ।